ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਹੈਗੀ ਆ ਤੋਕੜ ਵੈੜ ਤੇ ਇੱਕ ਹੈਗੀ ਆ ਤਾਜੀ ਸੂਈ ਵੈੜ, ਇੱਕ ਤਾਜੀ ਸੂਈ ਝੋਟੀ ਆ। ਤੇ ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਇਹ ਮੇਨ ਰੋਡ ਤੇ ਜਦੋਂ ਬਰਨਾਲੇ ਨੂੰ ਬਾਜੇ ਭਗਤੇ ਵਾਲੇ ਰੋਡ ਦੇ ਉੱਤੇ ਭਦੌੜ।
ਠੀਕ ਹੈ ਜੀ।
ਹੂੰ ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ। ਠੀਕ ਆ ਬਾਈ।
ਹਾਂ ਹਾਂਜੀ
ਬਾਈ ਇੱਧਰ ਹੀ ਸਟਾਰਟ ਕਰੀਏ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਤੋਕੜ ਹੈਗੀ?
ਹਾਂਜੀ, ਇਹ ਬਾਈ ਕੱਲੀ ਤੋਕੜ ਆ।
ਠੀਕ ਆ।
ਹੂੰ ਉਹ ਯਾਰ ਬਾਈ ਕੋਈ ਪਤਾ ਨਹੀਂ ਯਾਰ, ਸੂਈ ਸਾਈ ਦਾ ਆਪਣੀ ਤਾਂ ਲਈ ਵੀ ਆ, ਨਾ ਤਾਂ ਆਪਣੇ ਘਰ ਦੀ ਆ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ? ਠੀਕ ਆ। ਉਹ ਕੱਦ ਬਹੁਤ ਆ ਯਾਰ ਹਨਾ,
ਠੀਕ ਆ। ਬਾਈ ਭੈਣੀ ਰੇਲ ਗੱਡੀ ਦੇ ਡੱਬੇ ਜਿੱਡੀ ਆ, ਅਗਲਾ ਕਹਿ ਤਾਂ ਦਿੰਦਾ।
ਡੱਬੇ ਜਿਹੇ ਕਹਿ ਤਾਂ ਦਿੰਦਾ, ਸਹੀ ਗੱਲ ਆ।
ਹਾਂ, ਤੇ ਚੌੜੀ ਚਾੜੀ ਵੀ ਕਿੰਨੀ ਪਈ ਆ ਪਿੱਛੋਂ।
ਚੌੜੀ ਚੂੜੀ ਤਾਂ ਬਾਈ ਕਮਾਲ ਦੀ ਆ ਯਾਰ, ਸਹੀ ਗੱਲ ਆ ਗਈ ਹਨਾ।
ਹੂੰ ਉਹ ਇੱਕ ਗੱਲ ਹੋਰ ਆ, ਚਲੋ ਲੈਣੀ ਅਗਲੇ ਦੀ ਹੁੰਦੀ ਆ, ਆਪਣਾ ਅੰਦਰ ਅੰਦਰੋਂ ਇਹ ਬਿਲਕੁਲ ਸਹੀ ਆ, ਚਾਹੇ ਤੋਕੜੀ ਆ।
ਹਾਂ ਠੀਕ ਆ,
ਹੁਣ ਹੀਟ ਛੱਡ ਗਈ, ਕੱਲ ਬਲੱਡ ਵੀ ਦੇ ਗਈ, ਅੰਦਰੋਂ ਮੈਂ ਚੈੱਕ ਕਰਾਈ ਸੀ, ਜਮਾ ਸਹੀ ਆ।
ਠੀਕ ਆ, ਜਮਾ ਓਕੇ ਆ।
ਹਾਂ, ਜੇ ਕਿਸੇ ਦਿਨ ਲੈਣੀ ਵੀ ਹੋਵੇ ਚਾਹੇ ਅਗਲਾ ਚੈੱਕ ਕਰਾ ਕੇ ਲੈ ਜੇ।
ਠੀਕ ਆ,
ਇਹਦੇ ਥੱਲੇ ਸੱਤ ਕਿਲੋ ਦੁੱਧ ਸੀ, ਅੱਜ ਦੀ ਘੜੀ ਪੰਜ ਕਿਲੋ ਦੁੱਧ ਆ।
ਠੀਕ ਆ। ਹਾਂ,
ਥਣ ਥੁਣ ਚਾਰੇ ਓਕੇ ਆ,
ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਦਾ ਧਾਰ ਬਹੁਤ ਚੰਗੀ ਆ ਯਾਰ ਬਾਈ ਹਨਾ।
ਬਹੁਤ ਪੋਲੀ ਤੇ ਤੇ ਮੰਨ ਲਓ ਬਹਿੜ ਵੀ ਬਹੁਤ ਤਾਜੀ ਦਾ ਤਾਂ ਇਹਦਾ ਪੈਂਤੀ ਛੱਤੀ ਕਿਲੋ ਪਾਇਆ ਹੋਇਆ ਬਈ, ਐਡੀ ਬਹਿੜ ਆ
ਹਾਂ ਲੈ ਪਾਇਆ ਹੋਊਗਾ ਬਾਈ, ਸਹੀ ਗੱਲ ਆ ਗਈ। ਉਹ ਕਿਹੜਾ ਸੂਆ ਸੂਈ ਵੀ ਆਏ ਪਤਾ ਹੈ?
ਬਈ ਯਾਰ ਕੋਈ ਪਤਾ ਨਹੀਂ। ਮੰਨ ਲਾ ਇਹ ਤੀਜੇ ਸੂਏ ਨੂੰ ਹੁਣ ਸੂਗੀ, ਦੋ ਸੂਏ ਸੂਪੀ ਹੋਊਗੀ।
ਠੀਕ ਆ। ਲੈ ਥਣ ਵਾ ਚੰਗਾ ਹਨਾ, ਬੜਾ ਚੰਗਾ ਥਣ ਲੱਗਾ ਆ, ਮੁੱਠੀ ਵਾਲਾ ਥਣ।
ਥਣ ਥੁਣ ਦੇਖ। ਹੂੰ ਇਹ ਇਹਨੇ ਦੁੱਧ ਤੇ ਉੱਥੇ ਹੀ ਆ ਜਾਣਾ। ਇਹਨੇ ਮੇਰੇ ਕੋਲ ਦੋ ਤਿੰਨ ਦਿਨ ਜੀ ਨਹੀਂ ਲਾਇਆ, ਅੱਜ ਖਾਣ ਲੱਗੀ ਆ ਇਹ।
ਹੂੰ ਸਹੀ ਗੱਲ ਆ ਬਾਈ ਜੀ, ਨਾ ਲਾਵੇ ਤਾਂ ਪਸ਼ੂ ਕੋ ਅੱਧਾ ਰਹਿ ਜਾਂਦਾ ਹਨਾ।
ਹਾਂ ਹਾਂ ਹਾਂ, ਲੈ ਤੋੜ ਕੇ ਦਿਖਾ ਬੈਠ ਦੀ ਤੋੜ ਤਾਰ
ਤੋਰ ਦੇ ਭਰਾ ਬੰਦਾ। ਹੂੰ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਛੇ ਫੁੱਟ ਨੂੰ ਮੂੰਹ ਮਾਰਦੀ ਆ ਹਨਾ,
ਬਾਈ। ਛੇ ਫੁੱਟ ਮੇਰਾ ਮੰਨ ਲਾ ਕੱਦ ਹੈਗਾ, ਪੰਜ ਫੁੱਟ ਤੇ ਨੌ ਇੰਚ ਹਣਾ। ਇਹ ਦੇਖ ਲੈ ਵੀ ਜਮਾ ਬਰਾਬਰ ਹੀ ਹੋਈ ਪਈ ਹੈ।
ਜਮਾ ਬਰਾਬਰੀ ਆ, ਸਹੀ ਗੱਲ ਆ ਯਾਰ।
ਤੇ ਲੰਮੀ ਲੰਮੀ ਵੀ ਦੇਖ ਲੈ, ਦੇਖ।
ਲੰਮੀ ਲੰਮੀ ਫੁੱਲ ਆ ਗਈ,
ਹਾਂ, ਮੰਨ ਲਾ ਜੇ ਇਹੋ ਜੀ ਬੈਠ ਕਿਤੇ ਤਿਆਰ ਹੋ ਜੇ,
ਕਮਾਲ ਕਰ ਦੂ ਯਾਰ ਵੈੜ ਹਨਾ।
ਤੋਰਾ ਤਾਰਾ ਵੀ ਨਾ
ਲੈ ਤੋਰਾ ਤਾਰਾ ਚੈੱਕ ਕਰ ਲਓ। ਬਾਕੀ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਹੈ, ਜਿਵੇਂ ਫਾਰਮ ਦੀ ਵੈੜੀ ਹੁੰਦੀ ਆ ਹਨਾ।
ਆਪਾਂ ਲਈ ਅਗਲੇ ਦੇ ਘਰੋਂ ਆ, ਐਵੇਂ ਆਪਾਂ ਫਾਰੋਂ ਦਾ ਨਾਂ ਲਈਏ ਹੈ
ਠੀਕ ਆ। ਹਾਂ
ਵੀ ਉਹ ਵੀ ਗੱਲ ਗਲਤ ਜੀ ਹੁੰਦੀ ਹੈ ਕਹਿਣੀ।
ਹਾਂ ਵੀ ਉਹ ਸਮੇਂ ਪਲੀ ਚੰਗੀ ਆ ਗਈ।
ਸਮੀ ਪਲੀ ਵੀ ਬਹੁਤ ਜ਼ਿਆਦੇ ਆ, ਦੁੱਧ ਵੀ ਅੱਜ ਇਹਨੇ ਜਦੋਂ ਨਾ ਇਹ ਸੇਵਾ ਮੰਨ ਲਓ ਟੇਕ ਕੇ ਵਧੀਆ ਖਾਣ ਖੂਨ ਲੱਗ ਗਈ, ਚਾਰ ਚੂਰ ਫੀਡ, ਹੁਣ ਤਾਂ ਫੀਡ ਖਾਂਦੂ ਹੀ ਨਹੀਂ ਇਹਨੂੰ, ਪੰਜ ਦਿਨ ਹੋ ਗਏ।
ਹਾਂ ਸਾਮੀ ਵੀ ਆ, ਦੁੱਧ ਤੇ ਆਜੂ ਚੰਗੇ ਤੇ ਹਨਾ।
ਦੁੱਧ ਤੇ ਦਸ ਗਿਆਰਾਂ ਕਿਲੋ ਕੋਈ ਬਾਹਲਾ ਨਹੀਂ।
ਠੀਕ ਆ ਬਾਈ, ਕੀ ਮੁੱਲ ਆ ਫਿਰ ਭਰਾ ਇਹਦਾ?
ਤੇ ਮੁੱਲ ਯਾਰ ਬਈ ਇਹ ਵੀਹ ਹਜ਼ਾਰ ਰੁਪਏ ਦੀ।
ਲੈ ਜਮਾ ਜਾਇਜ਼ ਮੁੱਲ ਆ ਵੀਹ ਹਜ਼ਾਰ ਰੁਪਿਆ।
ਹਾਂ
ਜੇ ਕਿਤੇ ਗੱਭਣ ਰਹਿ ਗਈ ਲੱਖੋਂ ਬਾਹਰ ਆ ਬੈੜ ਹਨਾ।
ਬੁਆਈ, ਇਹ ਜਿਹੀਆਂ ਡੇਢ ਡੇਢ ਨੂੰ ਵੀ ਨਹੀਂ ਮਿਲਦੀਆਂ ਐਡੀਆਂ ਐਡੀਆਂ ਵੜਾ ਹੈ।
ਸਹੀ ਗੱਲ ਹੈ ਬਾਈ, ਸਹੀ ਗੱਲ।
ਕਾਰਨ ਆਇਆ ਵੀ ਚੱਲ ਰਾਸ ਆ ਜੇ ਅਗਲੇ ਦਾ ਵੀ ਹੈ, ਵੀ ਆਪਣਾ ਮੁੱਲ ਜਾਇਜ਼ ਜਿਹਾ ਹੀ ਹੁੰਦਾ, ਵੀਹ ਦੀ ਦੇ ਦਾਂਗੇ।
ਨਹੀਂ ਸਹੀ ਗੱਲ ਹੈ ਬਾਈ। ਹੂੰ ਅੱਗੇ ਭਰਾ ਦੋ। ਹਾਂ
ਮਗਰ ਖੜ ਕੇ ਦੇਖ ਬੈਠ ਨੂੰ ਰੂਹ ਖੁਸ਼ ਹੁੰਦੀ ਆ, ਪਲੀ ਪਲੀ ਬਹੁਤ ਆ।
ਬਹਿੜ ਪਲੀ ਵੀ ਵਾਲੀ ਆ ਬਾਈ, ਸਹੀ ਗੱਲ ਹੈ। ਲੈ ਅੱਡਰ ਉੱਡਰ ਜਦੋਂ ਭਰਦੀ ਹੋਊਗੀ ਕਰਮ ਵਾਲੀ ਬਹੁਤ ਚੰਗਾ ਤਿਆਰ ਕਰੂਗੀ ਹਨਾ।
ਹਾਂ ਹਾਂ ਜੀ।
ਅੱਗੇ ਬਾਈ ਦੋ ਨੰਬਰ।
ਇਹ ਬਈ ਪਲੂਣ ਵੱਛੀ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਇਹਨੂੰ ਮੰਨ ਲਓ ਤਾਂ ਮਾਪਾ ਲਈ ਆ, ਉਹ ਤਾਂ ਦਸ ਕੁ ਦੇਣੀ ਕਹਿੰਦੇ ਸੀ, ਆਪਾਂ ਪੰਦਰਾਂ ਮੰਨ ਲਓ, ਵੀਹ ਮੰਨ ਲਓ।
ਹਾਂ
ਇਹਦੇ ਮਗਰ ਸੀ ਬੱਚਾ, ਬੱਚੇ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਹੈ, ਜੇ ਕਿਸੇ ਨੂੰ ਤਾਂ ਵੀ ਆਪਾਂ ਐਡਰੈਸ ਵੀ ਦੇ ਦਾਂਗੇ, ਪਤਾ ਵੀ ਕਰ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਉਹ ਠੀਕ ਆ, ਵੀ ਪਤਾ ਵੀ ਕਰ ਲਿਆ ਅਗਲਾ। ਹੂੰ
ਦੁੱਧ ਇਸ ਵਕਤ ਬਾਰਾਂ ਤੇਰਾਂ ਕਿਲੋ ਤਿਆਰ, ਜਿਹੜਾ ਚੋਣ ਵਾਲਾ।
ਠੀਕ ਆ, ਕੰਡੇ ਵਾਲਾ।
ਹਾਂ ਹਾਂ, ਚਾਹੇ ਜੀ ਤਿੰਨ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਕਰ ਲੇ।
ਠੀਕ ਆ, ਭਾਵੇਂ ਦੋ ਟਾਈਮਾਂ ਚ ਬਾਈ ਕਰ ਲੈ। ਠੀਕ ਆ, ਥਣ ਬਹੁਤ ਚੰਗਾ ਹਨਾ ਬਾਈ।
ਥਣ ਬਹੁਤ ਚੰਗਾ ਹੈਗਾ। ਇਹ ਤਾਂ ਮਤਲਬ ਕੈਮਰੇ ਕਰਕੇ ਉਹ ਕੁਛ ਨਹੀਂ ਕਹਿੰਦੀ।
ਹੂੰ ਕੈਮਰੇ ਕਰਕੇ ਜਗਦੀ ਆ।
ਲੈ
ਲੈ ਯਾਰ ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ, ਥਣ ਬਹੁਤ ਚੰਗਾ ਗਾ, ਪੂਰੀ ਗਿੱਠੀ ਦੇ ਥਣ।
ਹਾਂ, ਚਾਰੇ ਥਣ ਪੂਰੇ ਵਧੀਆ ਐਨ।
ਹਾਂ ਨਿਖੜਵਾ ਥਣ ਆ ਬਾਕੀ।
ਇਹ ਤਾਂ ਐ ਫਿਰ ਹਾਂ ਪਲੂਣ ਆ, ਦੂਜੇ ਸੂਏ ਨੂੰ ਬੰਨ ਵਾਲੀ ਆ।
ਹੂੰ ਬਣਨ ਵਾਲੀ ਆ ਬਾਈ। ਲੈ ਯਾਰ ਧਾਰ ਬਹੁਤ ਚੰਗੀ ਆ ਲੈ ਯਾਰ ਹਨਾ।
ਲੈ
ਸਹੀ ਗੱਲ ਆ ਬਾਈ। ਲੈ ਲੂਣ ਸੂਈ ਆ ਕਰਮ ਵਾਲੀ, ਕੋਈ ਵੀ ਇਹਨੇ ਨਿਆਣਾ ਨਹੀਂ ਪਾਇਆ। ਲੈ ਸਹੀ ਗੱਲ ਆ ਬਾਈ, ਬਹੁਤ ਕਮਾਲ ਦੀ ਆ ਧਾਰ, ਸਹੀ ਗੱਲ ਆ। ਬਾਕੀ ਪੋਲੀ ਚਵਾਈ ਬਹੁਤ ਪੋਲੀ ਹੋ ਨਾ।
ਇਹ ਪਸਮ ਪੁਸਮ ਕੇ ਥਣ ਪੂਰੇ ਵਧੀਆ ਕਰ ਜਾਂਦੀ ਹੈ ਬਹੁਤ ਪੂਰੀ ਪੋਲੀ। ਇਸ ਵਕਤ ਬਾਲਟੀ ਦੀ ਆਪਣੀ ਜੱਜਮੈਂਟ ਆ ਵੀ ਤੇਰਾਂ ਵੀ ਹੋ ਸਕਦਾ, ਬਾਰਾਂ ਵੀ ਹੋ ਸਕਦਾ।
ਠੀਕ ਆ, ਅੱਡਰ।
ਬੱਚੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਕਰ ਜਾਣਾ ਹਜੇ ਤਾਂ। ਮੰਨ ਨਾ ਆਈ ਥੋੜੀ ਜਿਹੀ ਵੇਟ ਐਲੀ ਥਾਂ ਆ, ਇਹਨੇ ਜੇ ਕਿਤੇ ਮਾੜੀ ਸੇਵਾ ਹੋ ਗਈ ਨਾ ਮੰਨ ਲਾ, ਫਿਰ ਇਹਦਾ ਮੁੱਲ ਵੀ ਉਹੇ ਜਾਏਗਾ।
ਹਾਂ ਭਰਾ ਸਹੀ ਗੱਲ ਆ, ਸੇਵਾ ਸੰਭਾਲ ਹੋਊਗੀ ਬਣ ਜੂਗੀ। ਹਾਂ ਬਾਈ ਖੋਲ ਲਓ ਬਾਈ, ਤੋੜ ਦੋ ਇਹਨੂੰ ਵੀ।
ਹੂੰ ਹਾਂ ਜੀ, ਤੋੜ ਦਿੰਦੇ।
ਲੈ ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ।
ਹਾਂ ਪਲੂ ਬਾਕੀ ਬਈ ਉਹ ਕੱਦ ਵੱਡ ਵੀ ਛੋਟਾ, ਖਾਂਦੀ ਵੀ ਨਾਰਮਲ ਆ, ਉਹ ਕੋਈ ਖਿੱਚਾ ਧੂਹੀ ਵਾਲੀ ਵੀ ਨਹੀਂ ਵੀ ਜੇ ਆਪਾਂ ਘਰੇ ਰੱਖਣੀ ਆ ਨਾ, ਦੁੱਧ ਨੂੰ ਚੰਗੀ ਆ।
ਹਾਂ ਦੁੱਧ ਨੂੰ ਚੰਗੀ ਆ।
ਇਹਨੇ ਮੰਨ ਲਓ ਨਾ ਵਾਲਾ ਚੌਦਾਂ ਜਮਾਨਾ ਅੱਜ ਦੀ ਘੜੀ ਜਿਹੜਾ ਬਾਰਾਂ ਤੇਰਾਂ ਇਹਦਾ ਹੈਗਾ ਹੀ ਹੈਗਾ ਨਾ, ਚੌਦਾਂ ਕੁ ਕਿਲੋ ਪੰਦਰਾਂ ਕਰ ਜੂ ਇਹ।
ਹੂੰ ਹੈਗੇ ਹੈਗਾ ਬਾਈ, ਕਰ ਜੂ ਬਾਈ, ਸਹੀ ਗੱਲ ਆ।
ਹਾਂ, ਜੇ ਉਹ ਵੀ ਸੰਭਾਈ ਨਾਲ।
ਹਾਂ ਬਾਈ ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਹੂੰ ਬਈ ਯਾਰ ਮੁੱਲ ਕਰਾਉਣਾ ਕੁਛ ਕਰਾ ਲਓ,
ਹੂੰ
ਚਾਲੀ ਕਰਾ ਲਾ, ਪੈਂਤੀ ਕਰਾ ਲਾ, ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਲੈ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ ਤੇਤੀ ਹਜ਼ਾਰ ਦੀ ਬਾਈ ਕਹਿੰਦਾ।
ਹਾਂ ਬਾਪਾ ਨਾ ਅਗਲੇ ਦਾ ਟਾਈਮ ਖਰਾਬ ਹੋਵੇ, ਦੁੱਧ ਆ ਤਸੱਲੀ ਅਗਲਾ ਆਪਦੀ ਇੱਥੇ ਫੁੱਲ ਕਰਕੇ ਲੈ ਜਾਵੇ, ਕਿਉਂ ਆਪਣੀਆਂ ਮੁੱਲ ਲਈਆਂ ਵੀ ਆ, ਆਪਣੇ ਘਰ ਦੀ ਕੋਈ ਨਹੀਂ।
ਸਹੀ ਗੱਲ ਆ ਬਾਈ। ਹਾਂ ਬਾਈ
ਹਾਂ ਆ ਵੀ ਤਸੱਲੀ ਕਰ ਲੈ, ਚਾਹੇ ਅੰਦਰੋਂ ਚੈੱਕ ਕਰਾ ਲੈ ਇਹਨੂੰ, ਚੋਲੇ ਇੱਕ ਡੰਗ ਦੋ ਡੰਗ, ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ ਝੋਟੀ।
ਇਹਦਾ ਬਈ ਯਾਰ ਝੋਟੀ ਲਈ ਤਾਂ ਸੀਗੀ ਹੋਰ ਹਿਸਾਬ ਤੇ, ਇਹਦਾ ਨਾ ਕੱਲ ਇਹ ਸੂਪੀ ਬੱਚਾ ਭੁੱਲ ਗਈ,
ਹਾਂ ਬੱਚਾ ਭੁੱਲ ਗਈ, ਪਲੂਣ ਸੂਈ ਆ ਹਨਾ।
ਪਲੂਣ ਸੂਈ ਆ, ਹਜੇ ਹੈ ਵੀ ਦੰਦਾਂ ਚ ਖਣੀ ਦੋਗੀ ਖਣੀ ਚੋਗੀ ਹੋਈ ਆ।
ਬਾਈ ਉਹ ਕੱਦ ਕੁੱਦ ਬਹੁਤ ਕਮਾਲ ਦਾ ਹੈ ਨਾ।
ਝੋਟੀ ਦਾ ਕੱਦ, ਸਿੰਗ, ਬਾਹਲਾ ਵਧੀਆ ਸੀ, ਪੈਸੇ ਵੀ ਬਹੁਤ ਲੱਗ ਗਏ ਸੀ ਇਹਦੇ ਗੱਭਣ ਗੱਭਣ ਤੇ।
ਵਾਲੀ।
ਉਦੋਂ ਫਿਰ ਲਾਲਚ ਹੋ ਜਾਂਦਾ ਵੀ ਥੋੜਾ ਜਿਹਾ ਹੋਰ ਹੋ ਜੇ, ਥੋੜਾ ਜਿਹਾ ਹੋਰ।
ਠੀਕ ਆ। ਹਾਂ ਬਾਈ।
ਤੇ ਚੱਲ ਭਾਈ ਹੁਣ ਇਹ ਆਪਾਂ ਦੇਵਾਂਗੇ ਭਾਅ ਨਾਲ।
ਠੀਕ ਆ ਬਾਈ। ਤੇ ਖੋਲ ਕੇ ਤੋਰੋਗੇ ਬਾਈ?
ਕਿਉਂ ਵੀ ਜੀ? ਹਾਂ, ਜਿੰਨਾ ਮਰਜੀ।
ਤੋਰ ਦੋ ਬਾਈ। ਥਣ ਚੈੱਕ ਕਰ ਲਓ, ਥਣ ਬਹੁਤ ਕਮਾਲ ਦਾ ਥੋੜਾ।
ਥਣ ਚਾਰੇ ਸਹੀ ਆ ਬਾਈ।
ਹਾਂ ਬਾਈ, ਥਣ ਇੱਕੋ ਜਿਹਾ ਹਨਾ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ।
ਹਾਂ, ਕੋਈ ਵੱਡਾ ਛੋਟਾ ਤਾਂ ਐਵੇਂ ਨਹੀਂ ਹੋ ਸਕਦਾ, ਜਿਹੜਾ ਮਾੜਾ ਮੋਟਾ ਕੱਟਰੂ ਝੁੰਗ ਜਾਂਦਾ ਹੈਗਾ ਘੂਰ ਘਰ ਕੇ ਚੰਗਾਈ ਦਾ।
ਠੀਕ ਠੀਕ ਆ ਬਾਈ। ਬਾਈ ਕਹਿੰਦਾ ਘੂਰ ਘਰ ਕੇ ਚੰਗਾਈ ਦਾ, ਸਹੀ ਗੱਲ ਆ ਬਾਈ।
ਹੂੰ
ਬਾਕੀ ਊਂ ਝੋਟੀ ਚੰਗੀ ਸੀ, ਮੈਂ ਪਲੂਣ ਸੂਈ ਆ।
ਹਾਂ, ਝੋਟੀ ਚੰਗੀ ਲੈ, ਮੂੰਹ ਮੱਥਾ ਦੇਖ ਝੋਟੀ ਦਾ।
ਸਿੰਗ ਦੀ ਕੁਆਲਿਟੀ ਦੇਖ ਲੈ, ਨੇੜੇ ਮੋੜੀ ਪਿਆ ਕਰਮਾ ਬਾਈ, ਬੜਾ ਚੰਗਾ ਹਨਾ।
ਹਾਂ
ਬਾਕੀ ਬੱਚਾ ਕੱਟਾ ਗਿਆ, ਕੱਟਾ ਬੈਠਾ ਗਿਆ, ਚੈੱਕ ਕਰ ਲਓ, ਇਹ ਵੀ ਬਹੁਤ ਚੰਗਾ ਦਿੱਤਾ ਇਹਨੇ। ਤੇ ਬਾਈ ਫਿਰ ਕੀ ਮੁੱਲ ਰਹੂ ਅੱਜ ਦੀ ਘੜੀ ਇਹਦਾ?
ਬਾਈ, ਅੱਜ ਦੀ ਘੜੀ ਮੁੱਲ ਕੁਛ ਕਰਾ ਲਾ, ਆਪਾਂ ਤਰਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਮੌਕੇ ਤੇ ਮਾਨਤਾਨ।
ਬਸ ਮਾਨਤਾਨ ਆਪਾਂ ਸਾਰਿਆਂ ਦੇ ਮੁੱਲ ਰੱਖਿਆ ਜਾਇਜ਼, ਮਾਨਤਾਨ ਕੋਈ ਗੱਲ ਨਹੀਂ, ਛੋੜ ਛਪੱਕ ਲਾਜ਼ਮੀ ਕਰਾਂਗੇ ਬਈ।
ਠੀਕ ਆ। ਠੰਡੀ ਸੀ ਨੂੰ ਫੁੱਲ ਫੁੱਲ।
ਹਜੇ ਕੋਈ ਠੰਡੀ ਸੀਲ ਨਹੀਂ, ਕਿਉਂ ਜੋ ਬੱਚਾ ਮਰ ਗਿਆ ਕਿਹੜਾ ਤੱਕ ਭੁੱਲ ਗਈ ਬਈ ਕਰੂਗੀ ਨਾ, ਮਾਰਦੀ ਮੂਰਦੀ ਨਹੀਂ ਬਈ, ਅੱਜ ਜਿਵੇਂ ਮਰਜ਼ੀ ਖੋਲੀ ਚੱਲ।
ਹਾਂ ਬਾਈ, ਥੋੜਾ ਕਟਰੂ ਭੁੱਲੀ ਊਂ ਤਾਂ ਨਹੀਂ ਮਾਰਦੀ ਮੋਰਦੀ ਹੋਣੀ। ਠੀਕ ਠੀਕ ਆ ਬਾਈ।
ਹਾਂ
ਲੈ ਥਣ ਵਾਲਾ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ, ਚਵਾਈ ਊਂ ਪੋਲੀ ਆ ਵੀਰੇ ਊਂ ਚਾਹੇ ਜੋ।
ਓਕੇ ਓਕੇ, ਹਾਂ ਪੂਰੀ ਪੁੱਲੀ, ਕੋਈ ਪੂਰ ਛਿੱਟਾ ਗੰਢ ਚ ਥਣ ਚ ਕੋਈ ਨਹੀਂ ਨੁਕਸ।
ਠੀਕ ਆ ਠੀਕ ਆ। ਬਾਕੀ ਬਾਈ ਦਾ ਮੁੱਲ ਵੀ ਜਾਇਜ਼ ਹੀ ਆ।
ਹੂੰ ਜੈ ਜੀ ਰੱਖਿਆ।
ਨਗ ਸੀਗੇ ਭਰਾ ਕੋਲੇ ਤਿੰਨੇ ਤਿੰਨ ਤਿੰਨ ਦੇ ਤਿੰਨ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।